ਬਹੁਤ ਸਾਰੀਆਂ ਠੱਗੀਆਂ ਠੋਰੀਆਂ, ਇਸ ਸਭ ਦੇ ਬਾਵਜੂਦ ਵੀ ਕਈ ਵਾਰ ਨਕਸ਼ਾ ਕਿਸੇ ਹੋਰ ਥਾਂ ਦਾ ਹੁੰਦਾ, ਰਜਿਸਟਰੀ ਕਿਸੇ ਹੋਰ ਥਾਂ ਦੀ ਹੁੰਦੀ ਹੈ।
ਨਾਰਮਲ ਬੰਦਾ ਜਦੋਂ 20 ਲੱਖ ਤੋਂ 25 ਲੱਖ ਦਾ, 30 ਲੱਖ ਦਾ ਮਕਾਨ ਲੈਣਾ ਜਾਂਦਾ ਨਾ ਆਮ ਬੰਦਾ, ਤਾਂ ਉਸ ਵਿਚਾਰੇ ਭੋਲੇ ਭਾਲੇ ਇਨਸਾਨ ਨੂੰ ਕੁਝ ਨਹੀਂ ਪਤਾ ਹੁੰਦਾ ਮੈਂ ਪ੍ਰਾਪਰਟੀ ਕਿਸ ਤਰ੍ਹਾਂ ਦੀ ਬਾਇਰ ਕਰ ਰਿਹਾ, ਕੀ ਲੈ ਰਿਹਾ। ਇਹ ਨਹੀਂ ਕਿ ਗਲੀ ਵਿੱਚ ਤੁਰਿਆ ਫਿਰਿਆ ਜਾਂਦਾ ਬੰਦਾ, ਪੜੋਸੀ ਪੜੋਸੀ ਜਿਹੜਾ ਕਹਿੰਦਾ ਤੈਨੂੰ ਮਕਾਨ ਲੈ ਦੇਣਾ ਤਾਂ ਸਸਤਾ ਲੈ ਦੇਣਾ, ਉੱਥੇ ਨਹੀਂ ਜਾਣਾ ਚਾਹੀਦਾ।
ਮੋਹਾਲੀ ਚੰਡੀਗੜ੍ਹ ਦੇ ਵਿੱਚ ਤਾਂ ਹੁਣ ਅੱਜ ਦੇ ਦੌਰ ਦੇ ਵਿੱਚ ਓਨੇ ਬੰਦੇ ਨਹੀਂ, ਇਹ ਵੈਸੇ ਮਜ਼ਾਕ ਵੀ ਤੁਹਾਡੀ ਇੰਡਸਟਰੀ ਦੇ ਲਈ ਕਰਿਆ ਜਾਂਦਾ ਹੈ ਕਿ ਓਨੇ ਬੰਦੇ ਨਹੀਂ ਜਿੰਨੇ property dealer ਫਿਰਦੇ ਆ।
ਗਵਰਨਮੈਂਟ ਕੋਲ FD ਜਮ੍ਹਾਂ ਹੁੰਦੀ ਹੈ, ਪਲੱਸ ਸਾਡਾ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਸਾਨੂੰ ਲਾਇਸੈਂਸ ਮਿਲਦਾ। ਅਗਰ ਅਸੀਂ ਠੱਗੀ ਮਾਰਦੇ ਹਾਂ ਜਾਂ ਗਲਤ ਕੰਮ ਕਰਦੇ ਹਾਂ ਤਾਂ ਫਰਦਰ ਸਾਡਾ ਲਾਇਸੈਂਸ ਕੈਂਸਲ ਹੋ ਜਾਂਦਾ। ਤੁਸੀਂ ਇੱਕ ਗਵਰਨਮੈਂਟ ਦਾ ਲਾਇਸੈਂਸ ਹੋਲਡਰ ਜਿਹੜਾ ਹੈਗਾ, ਜਿਹੜਾ ਰੇਰਾ ਦਾ ਲਾਇਸੈਂਸ ਲੈ ਕੇ ਬੈਠਾ, ਉਹਦੇ ਕੋਲ ਜਾਓ ਜਿਹਨੂੰ ਕੋਈ ਸਾਰੀ ਗਵਰਨਮੈਂਟ ਦੀਆਂ ਕਾਨੂੰਨੀ ਕਾਰਵਾਈਆਂ ਦਾ ਪਤਾ ਹੁੰਦਾ।
ਇੱਕਦਮ ਦੇ ਨਾਲ ਰੇਟ ਵਧੇ ਨੇ, ਇੱਕਦਮ ਦੇ ਨਾਲ ਬਹੁਤ ਸਾਰੇ ਪ੍ਰੋਜੈਕਟ ਆਏ ਨੇ। ਇਹੋ ਜਿਹਾ ਇਸ ਏਰੀਏ ਦੇ ਵਿੱਚ ਕੀ ਲੱਗਦਾ ਹੈ?
ਜਦੋਂ ਕਰੋਨਾ ਕਾਲ ਤੋਂ ਬਾਅਦ ਲੋਕਾਂ ਦਾ ਬੇਸਿਕ ਇਨਫਰਾਸਟ੍ਰਕਚਰ ਦੇਖਦੇ ਹਾਂ, ਮੋਹਾਲੀ ਵੱਲ ਬਹੁਤ ਰੁਝਾਨ ਵਧਿਆ। ਉਹ ਰੁਝਾਨ ਨਾਲ ਬਾਹਰ ਤੋਂ ਇਨਵੈਸਟਮੈਂਟ ਬਹੁਤ, ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ, J&K ਤੋਂ ਬਹੁਤ ਜ਼ਿਆਦਾ ਇਨਵੈਸਟਮੈਂਟਸ ਇੱਥੇ ਆਈਆਂ।
ਪ੍ਰਾਪਰਟੀ ਇੱਕ ਅਜਿਹੀ ਚੀਜ਼ ਜਿਸ ਦੇ ਪਿੱਛੇ ਅੱਜ ਦਾ ਹਰ ਇੱਕ ਦੂਜਾ ਵਿਅਕਤੀ ਪਿੱਛੇ ਲੱਗਿਆ ਹੋਇਆ ਹੈ, ਪਰ ਉਸ ਨੂੰ ਖਰੀਦਣ ਤੇ ਵੇਚਣ ਸਮੇਂ ਬਹੁਤ ਸਾਰੀਆਂ ਠੱਗੀਆਂ ਠੋਰੀਆਂ ਹੁੰਦੀਆਂ ਨੇ। ਪ੍ਰਾਪਰਟੀ ਲੈਣਾ ਹਰ ਇੱਕ ਦੂਜੇ ਵਿਅਕਤੀ ਦਾ ਅੱਜ ਦਾ ਵੱਡਾ ਸੁਪਨਾ ਹੈ। ਇਸ ਸੁਪਨੇ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਤੇ ਪ੍ਰਾਪਰਟੀ ਖਰੀਦਣ ਤੇ ਵੇਚਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਹੜੀ ਕਾਗਜ਼ੀ ਕਾਰਵਾਈ ਦਾ ਧਿਆਨ ਰੱਖਣਾ ਚਾਹੀਦਾ ਤੇ ਫਰਾਡ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਾਪਰਟੀ ਜਿਹੜੇ ਮਾਹਿਰ ਨੇ, ਪ੍ਰਾਪਰਟੀ ਦੇ ਮਾਹਿਰ ਨੇ, ਮੋਹਾਲੀ ਐਸੋਸੀਏਸ਼ਨ ਪ੍ਰਾਪਰਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੁਰਿੰਦਰ ਸਿੰਘ ਲੱਕੀ ਜੀ। ਲੱਕੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਲੱਕੀ ਸਾਹਿਬ, ਬਤੌਰ ਪੱਤਰਕਾਰ ਨਹੀਂ ਗੱਲਾਂ ਕਰਨੀਆਂ, ਬਤੌਰ ਇੱਕ ਪੰਜਾਬੀ ਦੇ ਤੌਰ ਤੇ, ਇੱਕ ਆਮ ਵਿਅਕਤੀ ਦੇ ਤੌਰ ਤੇ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਪ੍ਰਾਪਰਟੀ ਲੈਣ ਦਾ ਇੱਛੁਕ ਤਾਂ ਲਗਭਗ ਹਰ ਇੱਕ ਵਿਅਕਤੀ ਹੈ, ਪਰ ਪ੍ਰਾਪਰਟੀ ਲੈਣ ਤੋਂ ਪਹਿਲਾਂ ਕਿ ਵਿਅਕਤੀ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਪ੍ਰਾਪਰਟੀ ਲੈਣ ਤੋਂ ਪਹਿਲੇ ਤੁਸੀਂ ਜਿਹੜੇ ਵੀ ਅਗਰ ਪਲਾਟ ਲੈਣਾ ਹੈ ਤਾਂ ਉਸ ਕਲੋਨੀ ਦਾ ਤੁਸੀਂ ਨਕਸ਼ਾ ਚੈੱਕ ਕਰੋ ਵੀ ਕੀ ਇਹ ਗਵਰਨਮੈਂਟ ਤੋਂ ਪਾਸ ਹੈ, ਕੀ ਇਹ ਨਕਸ਼ਾ ਪਾਸ ਹੈ, ਕੀ ਇਹ ਪ੍ਰਾਪਰਟੀ ਦਾ ਜਿਹੜਾ CLU ਕਰਾਇਆ ਹੈ, ਨਹੀਂ ਕਰਾਇਆ। ਉਸ ਤੋਂ ਬਾਅਦ ਤੁਸੀਂ ਉਹਦਾ ਰੇਰਾ ਨੰਬਰ ਦੇਖੋ, ਪਲੱਸ ਇਹ ਦੇਖੋ ਕਿ ਪ੍ਰਾਪਰਟੀ ਜਿਹੜੀ ਪ੍ਰਾਪਰਟੀ ਲਈ ਹੈ ਉਹਦੀ ਪੇਮੈਂਟ ਬਿਲਡਰ ਨੂੰ ਕੀਤੀ, ਬਿਲਡਰ ਨੇ ਕਿਸਾਨਾਂ ਨੂੰ ਪੇਮੈਂਟ ਕੀਤੀ ਕਿ ਨਹੀਂ ਕੀਤੀ, ਕੀਤੀ ਹੈ ਤਾਂ ਕਿੰਨੀ ਕੀਤੀ ਹੈ। ਉਸ ਤੋਂ ਬਾਅਦ ਪ੍ਰਾਪਰਟੀ ਲੈਣ ਦਾ ਸੋਚੋ।
ਅੱਛਾ ਲੱਕੀ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਇਹ ਚੀਜ਼ਾਂ ਹੋ ਗਈਆਂ ਕਿ ਬੇਸਿਕ ਜਿਹੜੀਆਂ ਚੀਜ਼ਾਂ ਵਿਅਕਤੀ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਪਰ ਬਹੁਤ ਸਾਰੀਆਂ ਠੱਗੀਆਂ ਠੋਰੀਆਂ ਇਸ ਸਭ ਦੇ ਬਾਵਜੂਦ ਵੀ ਕਈ ਵਾਰ ਨਕਸ਼ਾ ਕਿਸੇ ਹੋਰ ਥਾਂ ਦਾ ਹੁੰਦਾ, ਰਜਿਸਟਰੀ ਕਿਸੇ ਹੋਰ ਥਾਂ ਦੀ ਹੁੰਦੀ ਹੈ, ਤਾਂ ਉਹ ਅਜਿਹੇ ਮਾਮਲਿਆਂ ਦੇ ਵਿੱਚ ਵਿਅਕਤੀ ਨੂੰ ਕੀ ਕਰਨਾ ਚਾਹੀਦਾ ਹੈ?
ਦੇਖੋ, ਆਮ ਤੌਰ ਤੇ ਲੋਕ ਇੰਨੇ ਐਜੂਕੇਟਿਡ ਨਹੀਂ ਹੈ, ਅਵੇਅਰ ਨਹੀਂ ਹੈ ਪ੍ਰਾਪਰਟੀ ਨੂੰ ਲੈ ਕੇ। ਅਸੀਂ ਚਾਹੇ ਇੱਕ ਨਾਰਮਲ ਬੰਦਾ ਜਦੋਂ 20 ਲੱਖ ਤੋਂ 25 ਲੱਖ ਤੋਂ 30 ਲੱਖ ਦਾ ਮਕਾਨ ਲੈਣਾ ਚਾਹੁੰਦਾ ਨਾ ਆਮ ਬੰਦਾ, ਤਾਂ ਉਸ ਵਿਚਾਰੇ ਭੋਲੇ ਭਾਲੇ ਇਨਸਾਨ ਨੂੰ ਕੁਝ ਨਹੀਂ ਪਤਾ ਹੁੰਦਾ ਮੈਂ ਪ੍ਰਾਪਰਟੀ ਕਿਸ ਤਰ੍ਹਾਂ ਦੀ ਬਾਇਰ ਕਰ ਰਿਹਾ, ਕੀ ਲੈ ਰਿਹਾ। ਉਹਦਾ ਇੱਕ ਸੁਪਨਾ ਹੁੰਦਾ ਕਿ ਮੇਰਾ ਘਰ ਹੋਵੇ। ਉਹ ਘਰ ਲੈਣ ਵਾਸਤੇ ਜਾਂਦਾ, ਉਹ ਵਿਚਾਰਾ ਇਹਨਾਂ ਚੀਜ਼ਾਂ ਅਵੇਅਰ ਨਹੀਂ ਹੁੰਦਾ। ਤਾਂ ਉਹਦੇ ਵਾਸਤੇ ਉਹਨੂੰ ਇੱਕ ਅੱਛਾ ਕੰਸਲਟੈਂਟ ਚਾਹੀਦਾ ਜਿਹੜਾ ਉਹਨੂੰ ਗਾਈਡ ਕਰ ਸਕੇ। ਅੱਛੇ ਕੰਸਲਟੈਂਟ ਵਾਸਤੇ ਤੁਸੀਂ ਜਿਹੜਾ ਕੰਸਲਟੈਂਟ ਦੇਖੋ, ਤੁਸੀਂ ਉਹਨੂੰ ਦੇਖੋ ਕਿ ਉਹ ਬੰਦਾ ਵਾਕਈ ਅਪਰੂਵਡ ਹੈ, ਪਿਛਲੇ 5-10 ਸਾਲ ਕੰਮ ਕਰ ਰਿਹਾ। ਇਹ ਨਹੀਂ ਕਿ ਗਲੀ ਵਿੱਚ ਤੁਰੇ ਤੁਰੇ ਫਿਰਿਆ ਜਾਂਦਾ ਬੰਦਾ, ਪੜੋਸੀ ਪੜੋਸੀ ਜਿਹੜਾ ਕਹਿੰਦਾ ਤੁਹਾਨੂੰ ਮਕਾਨ ਲੈ ਦੇਣਾ ਤਾਂ ਸਸਤਾ ਲੈ ਦੇਣਾ, ਉੱਥੇ ਨਹੀਂ ਜਾਣਾ ਚਾਹੀਦਾ। ਜਿਹੜਾ ਸਰਵਿਸ ਪ੍ਰੋਵਾਈਡਰ ਹੁੰਦਾ ਨਾ, ਅਗਰ ਉਹ ਇੱਕ ਆਪਣੀ ਫੀਸ ਲੈ ਰਿਹਾ ਤਾਂ ਹਮੇ ਆਪਣੀ ਫੀਸ ਤੋਂ ਪੇ ਵੀ ਕਰਕੇ ਦਿੰਦਾ, ਉਹਦੀ ਰਿਸਪੌਂਸਿਬਿਲਟੀ ਹੁੰਦੀ ਹੈ, ਸਾਰੀਆਂ ਜ਼ਿੰਮੇਵਾਰੀਆਂ, ਸਾਰੀਆਂ ਚੀਜ਼ਾਂ ਚੈੱਕ ਕਰਕੇ ਦੇਗਾ ਤੁਹਾਨੂੰ।
ਅੱਛਾ ਲੱਕੀ ਜੀ, ਇਹ ਜਿਸ ਤਰ੍ਹਾਂ ਤਰੀਕੇ ਨਾਲ ਤੁਸੀਂ ਦੱਸਿਆ ਕਿ ਜਿਹੜਾ ਸਰਵਿਸ ਪ੍ਰੋਵਾਈਡਰ ਹੈ ਉਹ ਤੁਹਾਡੇ ਤੋਂ ਪੇ ਕਰ ਰਿਹਾ ਤਾਂ ਉਹਦੀ ਜ਼ਿੰਮੇਵਾਰੀ ਹੈ, ਪਰ ਬਹੁਤ ਸਾਰੇ ਜੇਕਰ ਅਸੀਂ ਮੋਹਾਲੀ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਤਾਂ ਹੁਣ ਅੱਜ ਦੇ ਦੌਰ ਦੇ ਵਿੱਚ ਓਨੇ ਬੰਦੇ ਨਹੀਂ, ਇਹ ਵੈਸੇ ਮਜ਼ਾਕ ਵੀ ਤੁਹਾਡੀ ਇੰਡਸਟਰੀ ਦੇ ਲਈ ਕਰਿਆ ਜਾਂਦਾ ਹੈ ਕਿ ਓਨੇ ਬੰਦੇ ਨਹੀਂ ਜਿੰਨੇ property dealer ਫਿਰਦੇ ਆ, ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੰਦਾ ਡਿਸਾਈਡ ਕਿਵੇਂ ਕਰੇ ਕਿ ਕਿਹੜਾ ਬੰਦਾ ਸਹੀ ਹੈ, ਕਿਹੜਾ ਗਲਤ ਹੈ?
ਦੇਖੋ ਸਰ, ਇਸ ਤਰ੍ਹਾਂ ਸਾਡਾ ਮੋਹਾਲੀ ਦੇ ਵਿੱਚ ਤਾਂ ਗਮਾਡਾ ਦੇ ਲਾਇਸੈਂਸ ਬਣਦੇ ਆ ਜਾਂ ਰੇਰਾ ਦੇ ਲਾਇਸੈਂਸ ਬਣਦੇ ਆ। ਜਿੰਨੇ ਬਿਲਡਰਾਂ ਨਾਲ ਕੰਮ ਕਰਦੇ ਆ, ਉਹਨਾਂ ਦਾ ਰੇਰਾ ਦਾ ਲਾਇਸੈਂਸ ਹੋਣਾ ਚਾਹੀਦਾ ਹੈ। ਰੇਰਾ ਲਾਇਸੈਂਸ ਤਾਂ ਹੀ ਬਣਦਾ ਹੈ, ਸਾਡੀ ਗਵਰਨਮੈਂਟ ਕੋਲ ਐਫਡੀ ਜਮ੍ਹਾਂ ਹੁੰਦੀ ਹੈ, ਪਲੱਸ ਸਾਡਾ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਸਾਨੂੰ ਲਾਇਸੈਂਸ ਮਿਲਦਾ। ਅਗਰ ਅਸੀਂ ਠੱਗੀ ਮਾਰਦੇ ਹਾਂ ਜਾਂ ਗਲਤ ਕੰਮ ਕਰਦੇ ਹਾਂ ਤਾਂ ਫਰਦਰ ਸਾਡਾ ਲਾਇਸੈਂਸ ਕੈਂਸਲ ਹੋ ਜਾਂਦਾ ਹੈ। ਤੇ ਇਸ ਕਰਕੇ ਜੋ ਤੁਸੀਂ ਰੇਰਾ ਅਪਰੂਵ ਬੰਦਾ, ਕਿਉਂਕਿ ਆਮ ਤੌਰ ਤੇ ਕੀ ਦੇਖਿਆ ਜਾਂਦਾ ਹੈ ਕਿ ਪੁਰਾਣੇ ਸ਼ਹਿਰਾਂ ਦੇ ਵਿੱਚ ਛੋਟੀ ਛੋਟੀ ਕਲੋਨੀਆਂ ਇਕੱਠੀਆਂ ਹੁੰਦੀਆਂ ਤੇ ਹਰ ਜਣਾ ਖਣਾ ਡੀਲਰ ਬਣਿਆ ਹੁੰਦਾ। ਉਹ ਤੁਸੀਂ ਉਹ ਬੰਦੇ ਕੋਲ ਨਾ ਜਾ ਕੇ ਤੁਸੀਂ ਇੱਕ ਗਵਰਨਮੈਂਟ ਦਾ ਲਾਇਸੈਂਸ ਹੋਲਡਰ ਜਿਹੜਾ ਹੈਗਾ, ਜਿਹੜਾ ਰੇਰਾ ਦਾ ਲਾਇਸੈਂਸ ਲੈ ਕੇ ਬੈਠਾ, ਉਹਦੇ ਕੋਲ ਜਾਓ, ਜਿਹਨੂੰ ਕਿ ਸਾਰੀ ਗਵਰਨਮੈਂਟ ਦੀਆਂ ਕਾਨੂੰਨੀ ਕਾਰਵਾਈਆਂ ਦਾ ਪਤਾ ਹੁੰਦਾ ਹੈ।
ਅੱਛਾ ਲੱਕੀ, ਇੱਕ ਚੀਜ਼ ਹੋਰ ਦੇਖਣ ਨੂੰ ਮਿਲਿਆ ਖਾਸ ਤੌਰ ਤੇ ਕਰੋਨਾ ਤੋਂ ਬਾਅਦ ਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਬਾਕੀ ਸਾਰੇ ਥਾਵਾਂ ਤੇ ਵੀ ਰੇਟ ਵਧੇ ਆ, ਪਰ ਮੋਹਾਲੀ ਚੰਡੀਗੜ੍ਹ ਦੇ ਵਿੱਚ ਰੇਟ ਇੱਕਦਮ ਹੀ ਅਪ ਹੋਏ ਨੇ। ਜ਼ੀਰਕਪੁਰ ਦੀ ਗੱਲ ਕੀਤੀ ਜਾਵੇ ਜਾਂ ਖਰੜ ਦੀ ਗੱਲ ਕੀਤੀ ਜਾਵੇ, ਇਹਦੇ ਆਸ-ਪਾਸ ਦੇ ਏਰੀਏ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਮੋਹਾਲੀ ਦੇ ਵਿੱਚ ਮੈਨੂੰ ਲੱਗਦਾ ਜ਼ਮੀਨ ਦੀ ਘਾਟ ਹੋਣ ਕਾਰਨ ਖਰੜ ਵਾਲਾ ਏਰੀਆ ਪੂਰੀ ਬੁੱਕ ਹੈ ਤੇ ਉਧਰ ਕਰਹਾਲੀ ਤੱਕ ਚਲਾ ਗਿਆ ਤੇ ਉਧਰ ਜ਼ੀਰਕਪੁਰ ਵਾਲਾ ਸਾਈਡ ਉਹ ਬਹੁਤ ਦੂਰ ਤੱਕ ਤੇ ਜਿਹੜੀ ਪ੍ਰਾਪਰਟੀ ਬਣ ਰਹੀ ਹੈ, ਨਵੇਂ-ਨਵੇਂ ਪ੍ਰੋਜੈਕਟ ਆ ਰਹੇ ਨੇ, ਤਾਂ ਇੱਕਦਮ ਦੇ ਨਾਲ ਰੇਟ ਵਧੇ ਨੇ, ਇੱਕਦਮ ਦੇ ਨਾਲ ਬਹੁਤ ਸਾਰੇ ਪ੍ਰੋਜੈਕਟ ਆਏ ਨੇ। ਇਹੋ ਜਿਹਾ ਇਸ ਏਰੀਏ ਦੇ ਵਿੱਚ ਕੀ ਲੱਗਦਾ ਹੈ, ਇੱਕ ਇਨਵੈਸਟਰ ਦੇ ਤੌਰ ਤੇ ਵੀ ਤੁਸੀਂ ਦੱਸ ਸਕਦੇ ਹੋ, ਤੇ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਨਾਲ ਇੱਕਦਮ ਇਨਵੈਸਟਮੈਂਟ ਆਈ ਹੈ ਇੱਥੇ? ਪਿਛਲੇ ਕੁਝ ਸਾਲਾਂ ਤੱਕ ਜੇਕਰ 8-10 ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਇੰਨੀਆਂ ਬਿਲਡਿੰਗਾਂ ਵੀ ਨਹੀਂ ਸੀ, ਇੰਨੇ ਇਨਵੈਸਟਮੈਂਟ ਵੀ ਨਹੀਂ ਸੀ। ਹੁਣ ਅਚਾਨਕ ਕੀ ਹੋਇਆ? ਪਿਛਲੇ ਕੁਝ ਸਾਲਾਂ ਤੋਂ ਬਹੁਤ ਵੱਡੇ ਪੱਧਰ ਤੇ ਇਨਵੈਸਟਮੈਂਟ ਹੋਈ ਹੈ, ਕੀ ਕੀ ਫਿਊਚਰ ਲੱਗਦਾ ਉਸ ਚੀਜ਼ ਦਾ?
ਸਰ, ਕਰੋਨਾ ਤੋਂ ਬਾਅਦ ਵਧਣ ਦਾ ਸਭ ਤੋਂ ਵੱਡਾ ਕਾਰਨ ਹੈ ਮੋਹਾਲੀ ਦੇ ਵਿੱਚ ਬੇਸਿਕ ਇਨਫਰਾਸਟ੍ਰਕਚਰ ਠੀਕ ਹੈ। ਤੁਸੀਂ ਇਹ ਦੇਖੋ, ਦਿੱਲੀ ਦੇ ਵਿੱਚ ਸਾਡੇ ਵੀ ਇੱਕ ਨੋਨ ਸੀ ਜਿਨ੍ਹਾਂ ਨੂੰ ਹਸਪਤਾਲ ਦੀ ਬਹੁਤ ਕਮੀ ਨਜ਼ਰ ਆਈ। ਉਹ ਇੱਥੇ ਆ ਕੇ ਐਡਮਿਟ ਹੋਏ। ਮੈਨੂੰ ਫੋਨ ਆਇਆ, ਕਦੀ ਕਿਸੇ ਨੂੰ ਅਸੀਂ ਅੰਬਾਲੇ ਲੈ ਕੇ ਦਿੱਤਾ, ਕਿਸੇ ਨੂੰ ਪਟਿਆਲੇ ਲੈ ਕੇ ਦਿੱਤਾ, ਕਿਸੇ ਨੂੰ ਮੋਹਾਲੀ ਲੈ ਕੇ ਦਿੱਤਾ, ਚੰਡੀਗੜ੍ਹ ਹਸਪੀਟਲ ਲੈ ਕੇ ਦਿੱਤੇ। ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਪੈਸੇ ਤੇ ਇੰਨੇ ਇੱਥੇ ਖਰਚ ਰਹੇ ਹਾਂ, ਇੱਥੇ ਰਹਿ ਰਹੇ ਹਾਂ ਅਸੀਂ, ਪਰ ਕੱਲ੍ਹ ਨੂੰ ਕੋਈ ਮੁਸ਼ਕਿਲ ਦੀ ਘੜੀ ਆਉਂਦੀ, ਜਦੋਂ ਕਰੋਨਾ ਆਇਆ ਤੇ ਜਾਨ ਬਚਾਉਣ ਵਾਸਤੇ ਸਾਨੂੰ ਪੰਜਾਬ ਜਾਣਾ ਪਿਆ। ਜਿਹੜਾ ਪੰਜਾਬ ਨੂੰ ਟੱਚ ਕਰਦਾ ਸੀ, ਜਿਹੜਾ ਪੰਜਾਬ ਨੂੰ ਪਿਆਰ ਕਰਦਾ ਸੀ, ਉਹਨਾਂ ਨੇ ਸੈਕੰਡ ਹੋਮ ਇੱਥੇ ਬਣਾਉਣ ਦੀ ਕੋਸ਼ਿਸ਼ ਕੀਤੀ। ਸੈਕੰਡ ਹੋਮ, ਈਵਨ then ਕਈ ਬੰਦੇ ਤੇ ਮੇਰੇ ਸਰਕਲ ਦੇ ਵਿੱਚ ਕਈ ਬੰਦੇ ਤੇ ਸ਼ਿਫਟ ਹੋਏ। ਈਵਨ then ਕਈ ਬੰਦਿਆਂ ਨੇ ਤਾਂ ਅੱਜ ਵੀ 4 ਸਾਲ ਹੋ ਗਏ, 5 ਸਾਲ, ਚੰਡੀਗੜ੍ਹ ਦੇ ਵਿੱਚ ਕੋਠੀਆਂ ਚੰਗੇ ਬਿਲਡਰ ਜਿਹੜੇ ਅੱਛੇ ਹੈਗੇ ਦਿੱਲੀ ਦੇ ਬੰਦੇ, ਉਹਨਾਂ ਨੇ ਕਿਰਾਏ ਤੇ ਲੈ ਕੇ ਰੱਖੀ, ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ ਤਾਂ ਇੱਥੇ ਸ਼ਿਫਟ ਹੋ ਜਾਵਾਂਗੇ। ਜਦੋਂ ਕਰੋਨਾ ਕਾਲ ਤੋਂ ਬਾਅਦ ਲੋਕਾਂ ਦਾ ਬੇਸਿਕ ਇਨਫਰਾਸਟ੍ਰਕਚਰ ਦੇਖਦੇ ਹਾਂ, ਮੋਹਾਲੀ ਵੱਲ ਬਹੁਤ ਰੁਝਾਨ ਵਧਿਆ। ਉਹ ਰੁਝਾਨ ਨਾਲ ਬਾਹਰ ਤੋਂ ਇਨਵੈਸਟਮੈਂਟ ਬਹੁਤ, ਪੰਜਾਬ ਤੋਂ, ਹਰਿਆਣਾ ਤੋਂ, ਹਿਮਾਚਲ ਤੋਂ, J&K ਤੋਂ ਬਹੁਤ ਜ਼ਿਆਦਾ ਇਨਵੈਸਟਮੈਂਟਸ ਇੱਥੇ ਆਈਆਂ। ਲੋਕਾਂ ਨੇ ਇੱਥੇ ਆ ਕੇ ਮਕਾਨ ਬਣਾਉਣੇ ਵੀ ਸ਼ੁਰੂ, ਇਹ ਨਹੀਂ ਕਿ ਲਏ, ਇੱਥੇ ਆ ਕੇ ਰਹਿਣਾ ਵੀ ਸ਼ੁਰੂ ਕਰਤਾ, ਕਿਉਂਕਿ ਸਾਡਾ ਐਨਵਾਇਰਮੈਂਟ ਨਾ ਤਾਂ ਪੋਲਿਊਸ਼ਨ ਫ੍ਰੀ ਸਾਡਾ ਏਰੀਆ, ਕਿਉਂਕਿ ਸਾਡਾ ਏਰੀਆ ਪੋਲਿਊਸ਼ਨ ਫ੍ਰੀ ਇਸ ਤਰ੍ਹਾਂ, ਕਿਉਂਕਿ ਦੇਖੋ ਬਹੁਤ ਜ਼ਿਆਦਾ ਪੇੜ ਲੱਗੇ ਸਾਡੇ ਇੱਥੇ, ਔਰ ਦੂਸਰਾ ਸਾਡਾ ਹਿਮਾਚਲ ਨੇੜੇ ਹੋਣ ਕਰਕੇ ਐਨਵਾਇਰਮੈਂਟ ਬਹੁਤ, ਟ੍ਰੈਫਿਕ ਵੀ ਨਹੀਂ ਹੈ ਸਾਡੇ। ਲੋਕਾਂ ਨੂੰ ਬੇਸਿਕ ਇਨਫਰਾਸਟ੍ਰਕਚਰ ਬਹੁਤ ਪਸੰਦ ਆਇਆ ਮੋਹਾਲੀ ਦਾ।
ਅੱਛਾ, ਇੱਕ ਜਿਹੜੀ ਬੇਸਿਕ ਚੀਜ਼ ਹੋਈ ਕਿ ਇਹ ਆਮ ਲੋਕਾਂ ਨਾਲ ਜੁੜੀਆਂ ਮੁਸ਼ਕਲਾਂ ਨੇ, ਤੇ ਬਤੌਰ ਜਦੋਂ ਤੁਸੀਂ ਇਨਵੈਸਟ ਕਰਦੇ ਹੋ ਬਤੌਰ ਬਿਲਡਰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ ਗਾਹਕ ਦੇ ਤੌਰ ਤੇ? ਜੇਕਰ ਗਾਹਕ ਆਉਂਦਾ ਤਾਂ ਗਾਹਕ ਵੱਲੋਂ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ?
ਨਹੀਂ, ਗਾਹਕ ਵੱਲੋਂ ਤਾਂ ਜ਼ਿਆਦਾ ਕੋਈ ਮੁਸ਼ਕਲ ਨਹੀਂ ਆਉਂਦੀ ਜੀ। ਤੁਸੀਂ ਇਹ ਦੇਖੋ ਵੀ ਸਾਡੇ ਕੋਲ ਇੱਥੇ, ਅਸੀਂ ਇਹ ਨਹੀਂ ਕਹਿ ਸਕਦੇ ਇਕੱਲਾ, ਪੂਰੇ ਨਾਰਥ ਇੰਡੀਆ ਤੋਂ, ਯੂਪੀ ਤੋਂ ਵੀ, ਬਿਹਾਰ ਤੋਂ ਵੀ ਲੋਕ ਇੱਥੇ ਇਨਵੈਸਟਮੈਂਟ ਕਰਾ ਰਹੇ ਹੈ, ਕਿਉਂਕਿ ਮੋਹਾਲੀ ਐਪਰੀਸ਼ੀਏਸ਼ਨ ਬਹੁਤ ਜ਼ਿਆਦਾ ਆ ਰਹੀ ਹੈ। ਮੋਹਾਲੀ ਦੇ ਨਾਲ ਖਰੜ, ਜੀਰਕਪੁਰ, ਕੁਰਾਲੀ, ਈਵਨ then Mullanpur, Lalru ਤੋਂ ਲੈ ਕੇ ਤੁਸੀਂ ਦੇਖਿਓ ਇੱਧਰ ਕੁਰਾਲੀ ਤੱਕ ਅੱਜ ਮੋਹਾਲੀ ਗਿਣਿਆ ਜਾਂਦਾ ਹੈ। ਇੱਧਰ ਤੁਸੀਂ ਆਪਣਾ ਰਾਜਪੁਰੇ ਤੋਂ ਲੈ ਕੇ, ਬਨੂੜ ਤੋਂ ਲੈ ਕੇ ਇੱਧਰ ਜੇ ਪੰਚਕੂਲਾ ਟੱਚ, ਪੰਚਕੂਲਾ ਪੰਜਾਬ ਟੱਚ ਤੱਕ ਸਾਰਾ ਮੋਹਾਲੀ ਟਰਾਈ ਸਿਟੀ ਆ ਜਾਂਦਾ ਹੈ। ਟਰਾਈ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਫਿਊਚਰ ਹੈ ਤੇ ਮੁਸ਼ਕਲਾਂ ਦਾ ਤਾਂ ਕੋਈ ਐਸੀ ਦਿੱਕਤ ਨਹੀਂ ਹੈ ਸਾਨੂੰ, ਤੇ ਬਹੁਤ ਵਧੀਆ ਇਨਵੈਸਟਮੈਂਟ ਆ ਰਹੀ ਹੈ, ਕੋਈ ਐਸੀ ਦਿੱਕਤ ਨਹੀਂ ਹੈ ਜੀ।
ਅੱਛਾ, ਲੱਕੀ, ਇੱਕ ਚੀਜ਼ ਤਾਂ ਤੁਸੀਂ ਦੱਸਿਆ ਕਿ ਬਤੌਰ ਬਿਲਡਰ ਕੋਈ ਮੁਸ਼ਕਲ ਨਹੀਂ, ਤਾਂ ਜਿਹੜਾ ਇੱਕ ਤਾਂ ਆਪਣੀ ਪ੍ਰਾਪਰਟੀ ਹੋ ਗਈ ਕਿ ਘਰਾਂ ਵਾਲੀ ਹੈ, ਇੱਕ ਫਲੈਟ ਬਹੁਤ ਬਣ ਰਹੇ ਆ, ਤੇ ਫਲੈਟ ਨੂੰ ਖਰੀਦਣ ਵਾਲੇ ਕਿਸ ਤਰ੍ਹਾਂ ਦੇ ਗਾਹਕ ਨੇ? ਕਿਉਂਕਿ ਜਿਨ੍ਹਾਂ ਨੇ ਪਰਮਾਨੈਂਟ ਰਹਿਣਾ ਜੀ, ਜਦ ਤੱਕ ਮੰਨ ਲਓ ਕਿ ਕਿਸੇ ਨੇ 40 ਲੱਖ ਦਾ ਫਲੈਟ ਲੈ ਲਿਆ, 40 ਲੱਖ ਦਾ ਜਿਹੜਾ ਫਲੈਟ ਲੈ ਰਿਹਾ ਉਹਦਾ ਲਗਭਗ 20-30 ਲੱਖ, 20-30 ਸਾਲਾਂ ਦਾ ਲੋਨ ਹੈ, ਤੇ ਉਹਦੀ ਜ਼ਿੰਦਗੀ ਤਾਂ ਉਸ ਫਲੈਟ ਨੂੰ ਉਤਾਰਦੇ ਦੀ ਲੰਘ ਜਾਣੀ ਹੈ, ਤੇ ਉਹਦੀ ਜਦ ਤੱਕ ਪੂਰਾ ਹੋਣਾ, ਜਦ ਤੱਕ ਉਹਦੀ ਤਹਿਸ ਨਹਿਸ ਹੋ ਜਾਏਗਾ ਉਹ, ਮੈਨੂੰ ਲੱਗਦਾ 20-30 ਸਾਲ ਇੱਕ ਪ੍ਰਾਪਰਟੀ ਦੀ ਲਾਈਫ ਹੁੰਦੀ ਹੈ। ਤੇ ਉਸ ਤੋਂ ਬਾਅਦ ਫਲੈਟ ਕੌਣ ਵਿਅਕਤੀ ਲੈ ਰਹੇ ਨੇ, ਜਾਂ ਕਿਉਂਕਿ ਵੱਡੇ ਪੱਧਰ ਤੇ ਫਲੈਟ ਬਣ ਰਹੇ ਨੇ, ਉਹਨਾਂ ਨੂੰ ਲੈਣ ਵਾਲੇ ਕੌਣ ਨੇ?
ਸਰ, ਇਸ ਤਰ੍ਹਾਂ ਹੈ, ਇੱਕ 100 ਗਜ ਦਾ ਪਲਾਟ ਲੈ ਕੇ ਤੁਸੀਂ ਉਹਦੇ ਉੱਪਰ ਤਿੰਨ ਮੰਜ਼ਿਲ ਮਕਾਨ ਬਣਾਤਾ, ਗਰਾਊਂਡ ਫਸਟ ਸੈਕੰਡ ਬਣਾਤਾ। G+2 ਦਾ ਪਹਿਲੇ ਟ੍ਰੈਂਡ ਸੀ, ਹੁਣ G+3 ਦਾ ਟ੍ਰੈਂਡ ਆ ਗਿਆ।
ਤਾਂ ਉਹਦੀ ਜਿਹੜੀ ਪਲਾਟ ਦੀ ਕਾਸਟ ਉਹ ਤਿੰਨ ਜਗ੍ਹਾ ਡਿਵਾਈਡ ਹੋ ਜਾਂਦੀ ਹੈ।
ਠੀਕ ਹੈ ਜੀ।
ਕੰਸਟਰਕਸ਼ਨ ਕਾਸਟ ਤਾਂ ਉਹੀ ਹੈਗੀ, ਪਲਾਟ ਦੀ ਡਿਵਾਈਡ ਹੋਣ ਕਰਕੇ ਇੱਕ ਬਜਟ 'ਚ ਆ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੂਸਰਾ ਕੀ ਹੈ, ਹਸਬੈਂਡ ਵਾਈਫ ਜੌਬ ਕਰ ਰਹੇ ਹੈ, ਕਿਉਂਕਿ ਸਿੰਗਲ ਬੰਦੇ ਦਾ ਅਰਨਿੰਗ ਦਾ ਅੱਜ ਜ਼ਮਾਨਾ ਨਹੀਂ ਰਿਹਾ।
ਜੀ। ਹਾਂਜੀ।
ਹਸਬੈਂਡ ਸਿਕਿਉਰਿਟੀ ਪਰਪਸ ਲਈ ਫਲੈਟ ਤੁਹਾਨੂੰ ਬੈਸਟ ਰਹਿੰਦਾ ਹੈ।
ਹੂੰ
ਪਲੱਸ ਜਿਹੜਾ ਬੰਦਾ ਬਜਟ 'ਚ ਆਪਣਾ ਇੰਡੀਪੈਂਡੈਂਟ ਮਕਾਨ ਨਹੀਂ ਬਣਾ ਸਕਦਾ ਤਾਂ ਉਹਦੇ ਲਈ ਉਹ ਫਲੈਟ ਦੇ ਪ੍ਰੈਫਰ ਕਰਦਾ ਜੀ।
ਹੂੰ ਓਕੇ। ਜਿਸ ਤਰੀਕੇ ਦੇ ਨਾਲ ਇਹ ਹੁੰਦਾ, ਪਹਿਲਾਂ ਆਪਣਾ ਜਿਸ ਤਰ੍ਹਾਂ ਦਾ ਕਲਚਰ ਹੈ ਪੰਜਾਬ ਹਰਿਆਣਾ ਦਾ, ਖਾਸ ਤੌਰ ਤੇ ਨਾਰਥ ਇੰਡੀਆ ਦਾ, ਕਿ ਅਸੀਂ ਜੀ ਆਪਣੇ ਬੱਚਿਆਂ ਲਈ ਘਰ ਬਣਾ ਚੱਲੇ ਹਾਂ, ਤੇ ਉਹ ਜਿਹੜੇ ਉਸ ਵਿਅਕਤੀ ਸੋਚ ਵਾਲੇ ਵਿਅਕਤੀ ਸੀ, ਉਹ ਉਹਨਾਂ ਦੇ ਲਈ ਫਿਰ ਜੇਕਰ ਉਹਨਾਂ ਨੇ ਪ੍ਰਾਪਰਟੀ ਲੈਣੀ ਹੋਵੇ ਤਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਹੋ ਸਕਦਾ ਮੋਹਾਲੀ ਚੰਡੀਗੜ੍ਹ ਦੇ ਵਿੱਚ?
ਸਰ, ਇਸ ਤਰ੍ਹਾਂ ਹੈ, ਦੇਖੋ, ਸਾਰੀ ਚੀਜ਼ਾਂ ਡਿਪੈਂਡ ਕਰਦੀਆਂ ਬਜਟ ਦੇ ਉੱਪਰ।
ਜੀ।
ਬਜਟ ਦੇ ਹਿਸਾਬ ਨਾਲ ਤੁਹਾਨੂੰ ਜਿਸ ਹਿਸਾਬ ਨਾਲ ਤੁਹਾਡਾ ਬਜਟ ਹੈ, ਅਗਰ ਤੁਹਾਡਾ ਇੰਡੀਪੈਂਡੈਂਟ ਦਾ ਬਜਟ ਹੈ ਤਾਂ ਗੋ ਤੋਂ ਇੰਡੀਪੈਂਡੈਂਟ ਅਸੀਂ ਮਕਾਨ ਲੈ ਸਕਦੇ ਹਾਂ। ਅਗਰ ਸਾਡਾ ਇੰਡੀਪੈਂਡੈਂਟ ਬਜਟ ਨਹੀਂ ਹੈ ਤਾਂ ਸਾਨੂੰ ਫਲੈਟ ਦੇਖਣਾ ਪਏਗਾ। ਫਲੈਟ ਲਈ ਮੰਨ ਲਓ ਸਪੋਜ਼ ਕਰੋ ਅਸੀਂ ਮੋਹਾਲੀ ਨਹੀਂ ਲੈ ਸਕਦੇ ਤਾਂ ਅਸੀਂ ਖਰੜ ਲੈ ਸਕਦੇ ਹਾਂ। ਅਗਰ ਖਰੜ ਸਾਡਾ ਬਜਟ ਨਹੀਂ ਆਉਂਦਾ, ਅਸੀਂ ਕੁਰਾਲੀ ਜਾ ਸਕਦੇ ਹਾਂ ਤਾਂ ਜਾਂ ਬਨੂੜ ਜਾ ਸਕਦੇ ਹਾਂ। ਅਸੀਂ ਕਿਸ ਏਰੀਆ ਨੂੰ ਬਿਲੋਂਗ ਕਰਦੇ ਹਾਂ, ਸਾਰੀ ਚੀਜ਼ਾਂ ਦੇਖਣੀ ਪੈਂਦੀ। ਕੁਰਾਲੀ ਨੂੰ ਬਿਲੋਂਗ ਕਰਦੇ, ਰੋਪੜ ਸਾਈਡ ਤੋਂ ਬਿਲੋਂਗ ਕਰਦੇ ਹਾਂ ਜਾਂ ਜਲੰਧਰ ਸਾਈਡ ਬਿਲੋਂਗ ਕਰਦੇ ਹਾਂ, ਉਹ ਸਾਨੂੰ ਉਸ ਏਰੀਆ ਸਾਨੂੰ ਮਕਾਨ ਲੈਣਾ ਪਏਗਾ।
ਅੱਛਾ, ਇੱਕ ਚੀਜ਼ ਹੋਰ ਮੁਸ਼ਕਲਾਂ ਦਾ ਲੋਕਾਂ ਨੂੰ ਦੇਖਣਾ ਪੈਂਦਾ ਕਿ ਇੱਥੇ ਆਮ ਚਰਚਾ ਹੈ ਕਿ ਡੀਲਰਾਂ ਨੇ ਤਾਂ ਜੀ ਮੜੀਆਂ ਵੀ ਵੇਚਤੀਆਂ ਜੀ, ਨਦੀਆਂ ਵੀ ਵੇਚਤੀਆਂ ਜੀ, ਸਾਰੇ ਕਿਤੇ ਜਿਹੜੀ ਪ੍ਰਾਪਰਟੀ ਉਹ ਪ੍ਰਾਪਰਟੀ ਬਣ ਗਈ। ਉਹਦੀ ਅਸਲ ਸੱਚਾਈ ਕੀ ਹੈ ਕਿ ਸੱਚਮੁੱਚ ਅਜਿਹਾ ਹੋਇਆ ਕਿ ਬਹੁਤ ਸਾਰੀਆਂ ਗੈਰ ਥਾਵਾਂ ਸੀ ਜਿਹੜੀਆਂ ਗੈਰ ਕਾਨੂੰਨੀ ਥਾਵਾਂ ਸੀ, ਉੱਥੇ ਵੀ ਬਿਲਡਿੰਗਾਂ ਬਣੀਆਂ ਨੇ, ਜਾਂ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਾਣੀ ਆਏ ਤਾਂ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਬਿਲਡਿੰਗਾਂ ਦਾ ਦੇਖਣ ਨੂੰ ਮਿਲਿਆ ਸੀ, ਖਾਸ ਤੌਰ ਤੇ ਘੱਗਰ ਦੇ ਆਸ-ਪਾਸ ਵਾਲੇ ਏਰੀਏ ਦੇ ਵਿੱਚ ਦੇਖਣ ਨੂੰ ਮਿਲਿਆ ਸੀ, ਉਹਦੀ ਅਸਲ ਸੱਚਾਈ ਕੀ ਹੈ?
ਦੇਖੋ ਜੀ, ਇਹ ਤਾਂ ਕੋਈ ਸ਼ੱਕ ਨਹੀਂ ਹੈ, ਇਹ 'ਚ ਗਲਤੀਆਂ ਤਾਂ ਹੈਗੀਆਂ। ਉਹ 'ਚ ਸਾਡੇ ਐਡਮਿਨਿਸਟ੍ਰੇਸ਼ਨ ਦੇ ਵੀ ਮੈਂ ਕੁਝ ਕਹਾਂਗਾ ਕਿ ਉਹਨਾਂ ਨੇ ਵੀ ਧਿਆਨ ਨਹੀਂ ਦਿੱਤਾ, ਕਿਉਂਕਿ ਕੁਝ ਏਰੀਆ ਇੱਦਾਂ ਦੇ ਜਿੱਥੇ ਨਹੀਂ ਹੋ ਸਕਦਾ ਸੀ, ਉੱਥੇ ਵੀ ਉਹਨਾਂ ਨੇ ਕਲੋਨੀਆਂ ਕੱਟ ਦਿੱਤੀਆਂ।
ਜੀ।
ਕੁਝ ਸ਼ਾਮਲਾਟ ਨੂੰ ਲੈ ਕੇ ਵੀ ਕੋਈ ਇਸ਼ੂਜ਼ ਉੱਠੇ, ਕੋਰਟ 'ਚ ਵੀ ਕੇਸ ਹੋਏ। ਤਾਂ ਇਸ 'ਚ ਸਾਨੂੰ ਸਾਡੇ ਜਿਹੜੇ ਗੌਰਮੈਂਟ ਅਥਾਰਟੀਜ਼ ਹੈ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਦੋਂ ਇੱਦਾਂ ਦਾ ਕੰਮ ਹੋਣ, ਉਹਨਾਂ ਨੂੰ ਸਟਾਰਟਿੰਗ 'ਚ ਰੋਕਣਾ ਚਾਹੀਦਾ ਜਿਹੜੇ ਕੰਮ ਨਹੀਂ ਹੋਣੇ ਚਾਹੀਦੇ। ਔਰ ਇਹਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਵਾਸਤੇ ਜਿਹੜੀ ਪਨਿਸ਼ਮੈਂਟ ਹੈ ਨਾ, ਉਹ ਸਟਰੋਂਗ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਬੰਦਾ ਇੱਦਾਂ ਦਾ ਕੰਮ ਨਾ ਕਰੇ।
ਅੱਛਾ ਲੱਕੀ ਜੀ, ਇੱਕ ਚੀਜ਼ ਹੋਰ ਆਮ ਲੋਕਾਂ ਦੇ ਵਿੱਚ ਖਾਸ ਤੌਰ ਤੇ ਚਰਚਾ ਰਹਿੰਦੀ ਹੈ ਕਿ ਜਿਹੜਾ ਇੱਕ ਬਿਲਡਰ ਹੈ ਜਾਂ ਇੱਕ ਡੀਲਰ ਹੈ, ਉਹ ਬਿਲਡਿੰਗ ਬਣਾਉਂਦਾ, ਉਹਦੇ ਵਿੱਚ ਮਟੀਰੀਅਲ ਬਹੁਤ ਮਾੜਾ ਹੁੰਦਾ। ਕਹਿੰਦੇ ਵੀ ਬਹੁਤ ਸਾਰੀਆਂ ਕੰਧਾਂ ਦੇ ਵਿੱਚ ਵੀ ਮਾੜਾ ਮਟੀਰੀਅਲ ਹੈ, ਜਾਂ ਜਿਹੜਾ ਲੱਗਿਆ ਹੁੰਦਾ ਉਹ ਬਹੁਤ ਮਾੜਾ ਮਟੀਰੀਅਲ ਹੈ, ਤੇ ਇੱਕ ਜਿਹੜੀ ਚੀਜ਼ 40-50 ਲੱਖ ਦੀ ਬਣ ਜਾਂਦੀ ਹੈ ਉਹਦੀ ਡਿਮਾਂਡ 80-90 ਲੱਖ ਰੁਪਏ ਮੋਹਾਲੀ ਚੰਡੀਗੜ੍ਹ ਦੇ ਵਿੱਚ ਕੀਤੀ ਜਾਂਦੀ ਹੈ। ਉਹਦਾ ਜ਼ਰੂਰ ਜਾਣਕਾਰੀ ਦਿਓ ਉਹਦੇ ਬਾਰੇ।
ਸਰ, ਇਹਦੇ ਬਾਰੇ ਅਸੀਂ ਸਰਕਾਰ ਨੂੰ ਵੀ ਇੱਕ ਰਿਕੁਐਸਟ ਕਰਾਂ ਤੁਹਾਡੇ ਚੈਨਲ ਮਾਧਿਅਮ ਤੇ ਕਿ ਇੱਕ ਕੈਪਿੰਗ ਫਿਕਸ ਹੋਣੀ ਚਾਹੀਦੀ ਹੈ ਵੀ ਇੰਨਾ ਕੁ ਮਾਰਜਨ ਲੈਣਾ ਚਾਹੀਦਾ, ਇਸ ਤੋਂ ਜ਼ਿਆਦਾ ਮਾਰਜਨ ਨਹੀਂ ਲੈਣਾ ਚਾਹੀਦਾ। ਕਿਉਂਕਿ ਦੇਖੋ, ਔਰ ਸਪੈਸੀਫਾਈ ਹੋਣਾ ਚਾਹੀਦਾ ਵੀ ਇਹ ਮਟੀਰੀਅਲ ਲੱਗਣਾ ਚਾਹੀਦਾ, ਇਹ ਮਟੀਰੀਅਲ ਨਹੀਂ ਲੱਗਦਾ। ਕੋਈ ਸਪੈਸੀਫਿਕੇਸ਼ਨਸ ਨਹੀਂ ਹੈਗੀਆਂ ਵੀ ਇਹ ਮਟੀਰੀਅਲ ਲੱਗਣਾ ਚਾਹੀਦਾ। ਤੇ ਇੱਕ ਸਪੈਸੀਫਿਕੇਸ਼ਨ ਹੋਣੀ ਚਾਹੀਦੀ ਹੈ, ਮਿਨੀਮਮ ਇਹ ਮਟੀਰੀਅਲ ਲੱਗੇ, ਇਸ ਤੋਂ ਘੱਟ ਨਾ ਲੱਗੇ, ਤਾਂ ਕਿ ਇੱਕ ਆਮ ਇਨਸਾਨ ਹੈ ਉਸ ਨੂੰ ਠੱਗਿਆ ਨਾ ਜਾ ਸਕੇ। ਇਹ ਸਾਡੀ ਕੁਝ ਲੂਪ ਹੋਲ ਸਾਡੇ ਜਿਹੜੇ ਹੈਗੇ ਆ, ਜਿਹੜੇ ਕਿ ਆਮ ਬੰਦਿਆਂ ਨੂੰ ਨੁਕਸਾਨ ਪਹੁੰਚਾ ਰਹੇ ਆ।
ਜੀ।
ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਸਰਕਾਰ ਨੂੰ ਇਹਦੇ ਵਿੱਚ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਤਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਹੁਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਹੈ, ਹੈਲਪਫੁਲ ਕਿਸ ਤਰ੍ਹਾਂ ਤੁਹਾਡੇ, ਤੁਸੀਂ ਅਟੈਚ ਕਿਸ ਤਰ੍ਹਾਂ ਹੋ ਸਰਕਾਰ ਦੇ ਨਾਲ?
ਸਰ, ਅਸੀਂ ਸਰਕਾਰ ਨੂੰ ਪਹਿਲੇ ਵੀ ਕਿਹਾ, ਹੁਣ ਵੀ ਅਸੀਂ ਸਰਕਾਰ ਤੁਹਾਡੇ ਚੈਨਲ ਮਾਧਿਅਮ ਕਹਿ ਰਹੇ ਹਾਂ ਅਸੀਂ ਕਿ ਸਰਕਾਰ ਨੂੰ ਇੱਕ ਕੈਪਿੰਗ ਲਾਉਣੀ ਚਾਹੀਦੀ ਹੈ ਕਿ ਇਹ ਤੁਹਾਡੇ ਪ੍ਰਾਪਰਟੀ ਕਾਸਟ ਹੈ, ਇਹ ਫਲੈਟ ਦੀ ਕਾਸਟ ਹੈ, ਇਸ ਤੋਂ ਜ਼ਿਆਦਾ ਤੁਸੀਂ ਨਾ ਬਣਾਓ। ਲੇਕਿਨ ਸਰਕਾਰ ਉਹ ਲਗਾ ਨਹੀਂ ਸਕਦੀ ਕਿਉਂਕਿ ਇੰਡੀਪੈਂਡੈਂਟ ਕੰਮ ਹੈ। ਤਾਂ ਸਰਕਾਰ ਨੂੰ ਇਹ ਲਗਾਉਣਾ ਚਾਹੀਦਾ, ਮਿਨੀਮਮ ਇਹ ਮਟੀਰੀਅਲ ਲਗਾਉਣਾ ਚਾਹੀਦਾ। ਮਟੀਰੀਅਲ ਨੂੰ ਇੱਕ ਸਪੈਸੀਫਾਈ ਕਰਦੇ ਵੀ ਇਹ ਸਪੈਸੀਫਿਕੇਸ਼ਨ ਤੋਂ ਘੱਟ ਤੁਹਾਡਾ ਮਕਾਨ ਨਹੀਂ ਬਣੇਗਾ ਐਟਲੀਸਟ, ਤਾਂ ਕਿ ਦੇਖੋ, ਜਦ ਇੱਕ ਬੰਦਾ 20 ਸਾਲ ਦਾ ਲੋਨ ਲੈਂਦਾ, 25 ਸਾਲ ਦਾ ਲੋਨ ਲੈਂਦਾ ਉਹ, ਤੇ ਇਹ ਨਾ ਹੋਵੇ 25 ਸਾਲ ਤੋਂ ਪਹਿਲੇ ਉਹ ਬਿਲਡਿੰਗ ਖਤਮ ਹੋ ਜਾਏ। ਵੈਸੇ ਤਾਂ ਨੋਰਮਸ ਹੈਗੀਆਂ ਗਵਰਨਮੈਂਟ ਦੀਆਂ ਵੀ ਇਹ ਮਟੀਰੀਅਲਸ ਹੈਗੀਆਂ, ਇਹ ਹਾਈਟ ਹੈ, ਇਹ ਨੋਰਮਸ ਹੈਗੀਆਂ, ਪਰ ਮਟੀਰੀਅਲ ਨੂੰ ਲੈ ਕੇ ਸਪੈਸੀਫਿਕੇਸ਼ਨ ਨਹੀਂ ਹੈ। ਤੇ ਅਸੀਂ ਬਿਲਡਿੰਗ ਮਟੀਰੀਅਲ ਨੂੰ ਲੈ ਕੇ ਵੀ ਸਪੈਸੀਫਿਕੇਸ਼ਨ ਚਾਹੁੰਦੇ ਹਾਂ ਵੀ ਬਿਲਡਿੰਗ ਸਪੈਸੀਫਿਕੇਸ਼ਨ ਹੋਣੀ ਚਾਹੀਦੀ ਵੀ ਉਸ ਹਿਸਾਬ ਨਾਲ ਬਿਲਡਿੰਗ ਬਣੇ।
ਅੱਛਾ, ਜਿਹੜੀਆਂ ਇਹ ਮੁਸ਼ਕਲਾਂ ਸੀ ਜਿਹੜੀਆਂ ਆਮ ਬੰਦੇ ਦੀਆਂ, ਬਤੌਰ ਜੇ ਤੁਸੀਂ ਲਾ ਲਓ ਕਿ ਕੋਈ ਬਿਲਡਿੰਗ ਤਿਆਰ ਕਰਦੇ ਹੋ ਤਾਂ ਤੁਹਾਨੂੰ ਕੀ ਕੀ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ ਸਰਕਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ, ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ?
ਨਹੀਂ, ਸਾਨੂੰ ਕੋਈ ਐਸੀ ਐਸ ਸਪੈਸੀਫਿਕ ਸਰਕਾਰ ਵੱਲੋਂ ਤਾਂ ਕੋਈ ਦਿੱਕਤ ਨਹੀਂ ਆਉਂਦੀ। ਬਿਲਡਰ ਜਿਹੜੇ ਅੱਛੇ ਬਿਲਡਰ ਅੱਛੀ ਡਿਵੈਲਪਮੈਂਟ ਕਰ ਰਹੇ ਆ ਉਹ ਤੇ ਅੱਛਾ ਬਣਾ ਰਹੇ ਆ, ਅਸੀਂ ਤਾਂ ਅੱਛੇ ਬਿਲਡਰ ਨਾਲ ਕੰਮ ਕਰ ਰਹੇ ਹਾਂ ਤੇ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ ਸਾਨੂੰ ਕੋਈ।
ਓਕੇ, ਤੇ ਜਿਨ੍ਹਾਂ ਨੇ ਮੰਨ ਲਓ ਕਿ ਜਿਹੜੀ ਪ੍ਰਾਪਰਟੀ ਹੈ ਜੀ, ਤੇ ਪ੍ਰਾਪਰਟੀ ਲੈਣ ਤੋਂ ਪਹਿਲਾਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹੜਾ ਬਦਲਾਅ ਆਉਂਦਾ ਰਹਿੰਦਾ ਸਮੇਂ-ਸਮੇਂ ਤੇ, ਹਰ ਚੀਜ਼ ਦੇ ਵਿੱਚ ਬਦਲਾਅ ਆਉਂਦਾ ਰਹਿੰਦਾ, ਤਾਂ ਉਸ ਬਦਲਾਅ ਬਾਰੇ, ਨਿਯਮਾਂ ਦੇ ਬਦਲਾਅ ਬਾਰੇ ਉਹ ਆਮ ਬੰਦੇ ਨੂੰ ਕਿਸ ਤਰ੍ਹਾਂ ਪਤਾ ਲੱਗ ਸਕਦਾ ਜੀ?
ਦੇਖੋ, ਪਹਿਲੇ ਤਾਂ ਕੋਈ ਵੀ ਚੀਜ਼ ਤੁਸੀਂ ਬਾਏ ਕਰਨੀ ਹੈ ਨਾ, ਤੁਸੀਂ ਉੱਥੇ ਦੀ ਲੋਕਲ ਅਥਾਰਟੀ ਕੋਲ ਜਾਓ। ਲੋਕਲ ਅਥਾਰਟੀ ਕੋਲ ਜਾ ਕੇ ਉੱਥੋਂ ਪੁੱਛੋ ਵੀ ਇਹ ਕੀ ਨੋਰਮਸ ਹੈਗੇ ਤੁਹਾਡੇ। ਫਿਰ ਬਿਲਡਰ ਨੂੰ ਜਾ ਕੇ ਕੁਐਸਚਨ ਕਰੋ ਕਿ ਤੁਸੀਂ ਨੋਰਮਸ ਪੂਰੇ ਕਰਦੇ ਹੋ। ਉਸ ਤੋਂ ਬਾਅਦ ਤੁਸੀਂ ਪ੍ਰਾਪਰਟੀ ਪਰਚੇਜ਼ ਕਰ ਲਓ।
ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਜੀ।
Thank you.
ਇਹ ਸਨ ਸਾਡੇ ਨਾਲ ਸੁਰਿੰਦਰ ਸਿੰਘ ਲੱਕੀ ਜੀ, ਜਿਨ੍ਹਾਂ ਨੇ ਪ੍ਰਾਪਰਟੀ ਦੇ ਬਾਰੇ ਬਹੁਤ ਸਾਰੇ ਸਵਾਲਾਂ ਦੇ ਆਪਣੇ ਤਜਰਬੇ ਦੇ ਵਿੱਚੋਂ ਜਵਾਬ ਦਿੱਤੇ ਨੇ। ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਿਸ ਤਰ੍ਹਾਂ ਲੱਗੀ ਹੈ, ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਸਾਂਝੀ ਕਰਨਾ। ਹੋਰ ਗੱਲਬਾਤ ਦੇ ਨਾਲ ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਜਲਦ ਮੁਲਾਕਾਤ ਹੋਵੇਗੀ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।